ਹਿੰਦੁਸਤਾਨ ਦੇ ਕਿਸੇ ਪੁਰਾਤਨ ਧਰਮ ਗ੍ਰੰਥ ਵਿੱਚ ਸ਼ਹੀਦ ਲਫ਼ਜ਼ ਲਿਖਿਆ ਨਹੀਂ ਮਿਲਦਾ। ਜੇ ਸੰਤ ਬਾਬਾ ਜਰਨੈਲ ਸਿੰਘ ਨੂੰ ਲੋਕੀ ਸਤਿਕਾਰ ਦਿੰਦੇ ਨੇ, ਮਾਣ ਦਿੰਦੇ ਨੇ, ਉਹਨਾਂ ਨੇ ਮੈਨੂੰ ਆਪਣੀ ਜੇਬ ਤੋਂ ਸੱਤਰ ਰੁਪਈਏ ਦੇ ਕੇ ਅਹਿਮਦਾਬਾਦੋਂ ਕੁਰਾਨ ਲੈ ਕੇ ਦਿੱਤਾ ਵੀ ਗਿਆਨੀ ਇਹ ਤੇਰੇ ਕੰਮ ਦੀ ਚੀਜ਼ ਤੇ ਕੁਰਾਨ ਪੜ੍ਹ। ਮੈਂ ਗੁਰੂ ਨਾਨਕ ਨਿਵਾਸ ਵਿੱਚ ਕੁਰਾਨ ਦਾ ਇੱਕ ਇੱਕ ਅੱਖਰ ਪੜ੍ਹਿਆ, ਮੈਂ ਦੋ ਵਾਰਾਂ ਕੁਰਾਨ ਨੂੰ ਵਾਚਿਆ ਤੇ ਕੁਰਾਨ ਦੇ ਵਿੱਚ ਪੈਂਤੀ ਵੇਰ ਲਫ਼ਜ਼ ਸ਼ਹਾਦਤ ਆਇਆ, ਇੱਕ ਵੇਰਾਂ ਨਹੀਂ, ਦੋ ਵੇਰਾਂ ਨਹੀਂ, ਪੈਂਤੀ ਵੇਰ। ਲਫ਼ਜ਼ ਸ਼ਹੀਦ ਨਹੀਂ, ਲਫ਼ਜ਼ ਸ਼ਹਾਦਤ ਇਹ ਅਰਬੀ ਜ਼ਬਾਨ ਦਾ ਸ਼ਬਦ ਹੈ। ਇਹਦੇ ਦੋ ਅਰਥ ਨੇ, ਇੱਕ ਤਾਂ ਗਵਾਹੀ, ਦੂਜਾ ਜੋ ਸੱਚ ਵਾਸਤੇ ਆਪਣੀ ਜਾਨ ਵਾਰ ਦੇਵੇ ਉਹ ਸ਼ਹੀਦ ਹੈ। ਇੱਥੇ ਨਾ ਸਿੱਖ ਦੀ ਗੱਲ ਹੈ, ਨਾ ਮੁਸਲਮਾਨ ਦੀ ਗੱਲ ਹੈ, ਨਾ ਹਿੰਦੂ ਦੀ ਗੱਲ ਹੈ। ਸ਼ਹੀਦ ਜਿੰਨੇ ਵੀ ਨੇ, ਅਸੀਂ ਉਹਨਾਂ ਸਾਰਿਆਂ ਸ਼ਹੀਦਾਂ ਨੂੰ ਮੱਥਾ ਟੇਕਦੇ ਹਾਂ। ਕਿਉਂ? ਮੈਂ ਕੁਰਾਨ ਵਿੱਚ ਇਹ ਵੀ ਪੜ੍ਹਿਆ, ਬੜੀ ਕੀਮਤੀ ਗੱਲ, ਕਿਸੇ ਪ੍ਰਾਣੀ ਦੀ ਮੌਤ ਹੋ ਜਾਏ ਤੇ ਆਪਾਂ ਦੋ ਕੰਮ ਲਾਜ਼ਮੀ ਕਰਦੇ ਹਾਂ। ਇੱਕ ਤਾਂ ਉਹਦਾ ਇਸ਼ਨਾਨ ਕਰਾਉਂਦੇ ਹਾਂ, ਦੂਜਾ ਉਹਦੇ ਉੱਤੇ ਕਫਨ ਪਾਉਂਦੇ ਹਾਂ। ਲੇਕਿਨ ਕੁਰਾਨ 'ਚ ਲਿਖਿਆ ਵੀ ਜੇ ਕਿਸੇ ਕਾਰਨ ਕਰਕੇ ਸ਼ਹੀਦ ਦਾ ਇਸ਼ਨਾਨ ਨਹੀਂ ਕਰਾਇਆ ਗਿਆ, ਜੇ ਇਹਦੇ ਉੱਤੇ ਕਫਨ ਨਹੀਂ ਪਾਇਆ ਗਿਆ, ਕੋਈ ਗੱਲ ਨਹੀਂ, ਪਰ ਉਹ ਇੰਨਾ ਪਾਕ ਹੋ ਗਿਆ, ਇੰਨਾ ਪਵਿੱਤਰ ਹੋ ਗਿਆ ਕਿ ਉੱਥੋਂ ਦੀ ਮਿੱਟੀ ਕੋਈ ਵੀ ਆਪਣੇ ਮੱਥੇ ਤੇ ਲਾਵੇ, ਉਹਦੇ ਪਾਪ ਧੋਤੇ ਜਾਂਦੇ ਹਨ। ਇਸ ਕਾਰਨ ਕਰਕੇ ਆਪਾਂ ਸਿੱਖ ਜਗਤ ਵਿੱਚ ਸੰਤਾਂ ਤੇ ਸ਼ਹੀਦਾਂ ਨੂੰ ਮੱਥਾ ਟੇਕਦੇ ਹਾਂ। ਸੰਤਾਂ ਦੇ ਬਾਰੇ ਪੜ੍ਹਦੇ ਹਾਂ, ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਭਾਈ ਸਾਹਿਬ ਭਾਈ ਗੁਰਦੇਵ ਗੁਰਦਾਸ ਜੀ ਲਿਖਦੇ ਨੇ, ਕਹਿੰਦੇ ਮਸਤਕ ਲੱਗੇ ਸਾਧ ਲੈਣ ਵੱਡ ਭਾਗ ਜਿਨ੍ਹਾਂ ਦੇ, ਮੇਰੀ ਖੱਲੋਂ ਮੋਢੜੇ ਗੁਰਸਿੱਖ ਅਨਾਂਦੇ। ਇਹ ਲਫ਼ਜ਼ ਮੈਨੂੰ ਕਿਉਂ ਕਹਿਣੇ ਪਏ, ਇਹ ਮੇਰੇ ਅੰਦਰ ਖਿਆਲ ਕਿਉਂ ਆਇਆ? ਅੱਜ ਤੋਂ ਪਹਿਲਾਂ ਮੈਂ ਜਿੰਨੀ ਵੇਰਾਂ ਵੀ ਆਇਆ ਬਾਬੇ ਪਹਿਲਵਾਨ ਹਰਭਜਨ ਸਿੰਘ ਦੇ ਕਾਰਨ ਕਰਕੇ ਇੱਥੇ ਆਉਂਦਾ ਹੁੰਦਾ ਸਾਂ। ਮੈਨੂੰ ਤੁਹਾਡਾ ਤਾਂ ਪਤਾ ਨਹੀਂ, ਪਰ ਮੈਨੂੰ ਖਿਲਾਫ ਪ੍ਰਤੀਤ ਹੁੰਦਾ ਵੀ ਉਹ ਗੱਲ ਬਾਬੇ ਪਹਿਲਵਾਨ ਵਾਲੀ ਨਹੀਂ। ਅਸੀਂ ਗੁਰਬਾਣੀ 'ਚ ਪੜ੍ਹਦੇ ਹਾਂ, ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਕਹਿੰਦੇ ਸੰਤ ਕੋਲ ਜਾਣ ਕਰਕੇ ਇਹ ਨਹੀਂ ਵੀ ਸੰਤ ਸਾਨੂੰ ਨਿੱਕੀਆਂ ਲਾਚੀਆਂ ਕਰਕੇ ਦੇਵੇ, ਸੰਤ ਸਾਨੂੰ ਮਿਸ਼ਰੀ ਕਰਕੇ ਦੇਵੇ, ਸੰਤ ਸਾਨੂੰ ਫੂਕਾਂ ਮਾਰੇ। ਨਹੀਂ ਨਹੀਂ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਕਹਿੰਦੇ ਵੀ ਉਹਦੇ ਦਰਸ਼ਨ ਵੇਖਿਆਂ ਬੰਦੇ ਦੇ ਦੁੱਖ ਕੱਟੇ ਜਾਂਦੇ ਹਨ। ਮੈਂ ਬਾਬੇ ਭਲਵਾਨ ਦੀ ਗੱਲ ਕਰ ਰਿਹਾ, ਤੀਹ ਸਾਲ ਦੇ ਕਰੀਬ ਸਮਾਂ ਹੋ ਗਿਆ, ਸ਼ਾਇਦ ਇਹਦੇ ਤੋਂ ਵੱਧ ਹੋਵੇ। ਮੈਂ ਹੋਲੇ ਮਹੱਲੇ ਦੇ ਉੱਪਰ ਅਨੰਦਪੁਰ ਸਾਹਿਬ ਗਿਆ। ਜਿਹੜੇ ਬਾਬਾ ਹਰਭਜਨ ਸਿੰਘ ਕੁੱਲੀ ਵਾਲੇ ਨੇ ਨਾ, ਇੱਕ ਇਹ ਤੇ ਦੂਜਾ ਇਹਨਾਂ ਦੇ ਪਿੰਡ ਦਾ ਇੱਕ ਗੁਰਮੁਖ ਸਿੰਘ ਨਾਮ ਦਾ ਬੜਾ ਭਲਾ ਲੋਕ ਸੀ। ਇਹ ਦੋ ਜਣੇ ਬੜੇ ਕਾਹਲੇ ਪਏ ਵੀ ਕਿਤੇ ਬਾਬਾ ਭਲਵਾਨ ਮਿਲ ਜਾਏ।
ਮੈਂ ਬੜਾ ਹੈਰਾਨ ਵੀ ਬਾਬਾ ਭਲਵਾਨ ਇਹੋ ਜਿਹੀ ਕੀ ਚੀਜ਼ ਹੈ, ਕਦੇ ਨਾਂ ਤਾਂ ਸੁਣਿਆ ਨਹੀਂ, ਪਰ ਇਹਨਾਂ ਨੂੰ ਚੈਨ ਨਾ ਆਵੇ। ਜਦੋਂ ਗੁਰਮੁਖੋ ਮੇਰਾ ਉਹਨਾਂ ਨਾਲ ਵਾਹ ਪਿਆ ਨਾ, ਤੇ ਮੈਨੂੰ ਉਦੋਂ ਪਤਾ ਲੱਗਾ ਕਿ ਬਾਬੇ ਹਰਭਜਨ ਸਿੰਘ ਵਿੱਚ ਕੀ ਕਰਾਮਾਤ ਸੀ। ਜਿਵੇਂ ਚੁੰਬਕ ਲੋਹੇ ਨੂੰ ਆਪਣੇ ਵੱਲ ਖਿੱਚਦਾ ਨਾ, ਜਿਹੜਾ ਉਹਨਾਂ ਕੋਲ ਚਲਾ ਗਿਆ ਉਹ ਉਹਨਾਂ ਦਾ ਹੋ ਜਾਂਦਾ ਸੀ। ਮੈਂ ਕਿਸੇ ਦੇ ਕਹਿਣ ਤੇ ਨਹੀਂ, ਮੈਂ ਆਪਣੇ ਦਿਲ ਦੀ ਤਹਿ ਤੋਂ ਗੱਲ ਕਹਿ ਰਿਹਾ, ਉਹ ਅੱਜ ਭਾਵੇਂ ਦੁਨੀਆ 'ਚ ਨਹੀਂ ਰਹੇ। ਸਭ ਤੋਂ ਵੱਡਾ ਗੁਣ ਮੈਂ ਜੋ ਉਹਨਾਂ 'ਚ ਵੇਖਿਆ ਹੈ, ਭਾਵੇਂ ਤੁਹਾਨੂੰ ਕੌੜਾ ਲੱਗੇ ਤੇ ਭਾਵੇਂ ਮਿੱਠਾ। ਅੱਜ ਤਾਂ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਕਿਉਂਕਿ ਫਿਰ ਮੈਂ ਗੁਨਾਹਗਾਰ ਬਣ ਜਾਵਾਂਗਾ। ਬਹੁਤ ਸਾਰੀਆਂ ਮਹਾਨ ਹਸਤੀਆਂ ਨੇ, ਪੂਜਣ ਯੋਗ ਨੇ। ਗੁਰੂ ਨਾਨਕ ਦੇ ਘਰ ਸੰਤਾਂ ਮਹਾਂਪੁਰਸ਼ਾਂ ਤੇ ਸ਼ਹੀਦਾਂ ਦਾ ਕੋਈ ਘਾਟਾ ਨਹੀਂ, ਪਰ ਜੇ ਆਪਾਂ ਬਹੁਤ ਸੰਮਤੀ ਦੀ ਗੱਲ ਕਰੀਏ, ਗੱਲ ਤਾਂ ਬਾਬੇ ਨਾਨਕ ਦੀ ਕਰਦੇ ਹਾਂ। ਬਾਬਾ ਨਾਨਕ ਮਲਕ ਭਾਗੋ ਦੀ ਪਰਵਾਹ ਨਹੀਂ ਸੀ ਕਰਦਾ ਤੇ ਭਾਈ ਲਾਲੋ ਦੇ ਘਰ ਜਾਂਦਾ ਹੈ। ਅੱਜ ਦੇ ਬਹੁਤੇ ਬਾਬੇ, ਮੈਂ ਨਾਲ ਆਪਣੀ ਸਪਸ਼ਟੀਕਰਨ ਦੇ ਰਿਹਾ ਵੀ ਮੈਂ ਸਾਰਿਆਂ ਦੇ ਤਵਾ ਨਹੀਂ ਲਾਉਂਦਾ, ਪਰ ਅੱਜ ਬਹੁਤੇ ਬਾਬੇ ਮਲਕ ਭਾਗੋਆਂ ਦੇ ਯਾਰ ਨੇ ਤੇ ਭਾਈ ਲਾਲੋ ਦੇ ਘਰ ਕੋਈ ਜਾਣ ਨੂੰ ਤਿਆਰ ਨਹੀਂ। ਜਿਹਦੇ ਘਰੋਂ ਗਹਿਰਾ ਗੱਫਾ ਮਿਲੇ, ਜਿਹਦੇ ਕੋਲ ਜ਼ਿਆਦੀ ਗਰਾਹੀ ਮਿਲੇ, ਜਿਹਦੀ ਰੋਟੀ 'ਚ ਬਹੁਤੇ ਚਿਮਚੇ ਹੋਣ, ਕਹਿੰਦੇ ਉਹਨਾਂ ਦੇ ਘਰੋਂ ਪ੍ਰਸ਼ਾਦਾ ਛਕਦੇ ਆ ਤੇ ਗਰੀਬ ਆਵਾਜ਼ਾਂ ਵੀ ਮਾਰਦਾ ਰਵੇ ਤੇ ਕਹਿੰਦੇ ਟਾਈਮ ਹੈ ਨਹੀਂ। ਗੁਰੂ ਸਾਡੇ ਤੇ ਕਿਰਪਾ ਕਰੇ, ਇਹੋ ਜਿਹੇ ਪੂਰਨ ਜੀਵਨ ਵਾਲੇ ਸਾਨੂੰ ਸੰਤ ਮਿਲਣ। ਔਰ ਇਸੇ ਕਰਕੇ ਅਸੀਂ ਅਰਦਾਸ ਕਰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਮੈਂ ਰਾਹ 'ਚ ਆਪਣੇ ਡਰਾਈਵਰ ਨਾਲ ਗੱਲ ਕੀਤੀ, ਮੈਂ ਅੱਖਾਂ ਨਾਲ ਅਜਮਾ ਕੇ ਵੇਖਿਆ, ਉਹ ਮੰਜੇ ਤੇ ਬੈਠੇ ਹੁੰਦੇ ਸਨ। ਕਿਸੇ ਨੇ ਦਸ ਰੁਪਈਏ ਡੱਕੇ ਦਿੱਤੇ ਤਾਂ ਵੀ ਵਾਹ ਵਾਹ, ਕਿਸੇ ਨੇ ਸੌ ਰੱਖਿਆ ਤੇ ਤਾਂ ਵੀ ਵਾਹ ਵਾਹ, ਪਰ ਇਹ ਨਹੀਂ ਆਖਿਆ ਵੀ ਜਿਹਨੇ ਬਹੁਤੇ ਦਿੱਤੇ ਤੇ ਉਹਨੂੰ ਜੱਫੀ ਪਾ ਕੇ ਮਿਲੀਏ। ਇਹ ਬਾਬੇ ਭਲਵਾਨ ਦੇ ਜੀਵਨ ਵਿੱਚ ਇਹ ਪੱਖ ਨਹੀਂ ਸੀ। ਮੈਂ ਜਦੋਂ ਉਹਨਾਂ ਦੇ ਬਾਰੇ ਪੜ੍ਹਦਾ ਨਾ ਤੇ ਮੈਨੂੰ ਨਾਵੇਂ ਪਾਤਸ਼ਾਹ ਦਾ ਸ਼ਬਦ ਮੇਰੀਆਂ ਅੱਖਾਂ ਦੇ ਦੁਆਲੇ ਘੁੰਮਦਾ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇਹ ਔਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ, ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਾਹ ਨਿਆਰੋ, ਮਾਹੇ ਨਾਹੇ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗੇ ਜਗ ਤੇ ਰਹਿ ਨਿਰਾਸਾ, ਕਾਮ ਕ੍ਰੋਧ ਜੇ ਪਰਸੇ ਨਾਹਨ ਤੇ ਘਟ ਬ੍ਰਹਮ ਨਿਵਾਸਾ। ਪਰ ਇੱਥੇ ਆਵੇਗਾ ਕੌਣ ਜਿਹਦੇ ਤੇ ਗੁਰੂ ਕਿਰਪਾ ਕਰੇ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਮੈਂ ਵਾਰ-ਵਾਰ ਇਹ ਬੇਨਤੀ ਕਰ ਰਿਹਾ, ਕਹਿਣਾ ਸੌਖਾ ਹੈ ਲੇਕਿਨ ਪੂਰਨ ਤੌਰ ਤੇ ਗੁਰਮਤਿ ਨੂੰ ਸਮਝਣਾ ਬਹੁਤ ਔਖਾ ਹੈ। ਮੈਂ ਦੋ ਘਟਨਾਵਾਂ ਵਿਸ਼ੇਸ਼ ਤੌਰ ਤੇ ਉਹਨਾਂ ਦੀਆਂ ਵੇਖਿਆ ਜਿਹੜੇ ਮੇਰੇ ਜੀਵਨ ਨੂੰ ਟੁੰਬਿਆ। ਉਹਨਾਂ ਕੋਲ ਕੋਈ ਵੱਡਾ ਆ ਜਾਏ, ਕੋਈ ਛੋਟਾ ਆ ਜਾਏ, ਉਹ ਭਾਵੇਂ ਬੱਚਾ ਤੇ ਭਾਵੇਂ ਬੀਬੀ, ਕਹਿਣਾ ਵਾਹਿਗੁਰੂ ਪ੍ਰਸ਼ਾਦਾ ਛਕ ਲਓ। ਨਰੰਗਾਬਾਦ ਮੇਲਾ ਹੁੰਦਾ ਸੀ, ਮੈਂ ਉੱਥੇ ਹਰ ਸਾਲ ਜਾਂਦਾ ਸਾਂ ਔਰ ਪਿਆਰ ਹੋਣ ਕਰਕੇ ਇੱਕ ਮੰਜੇ ਤੇ ਮੈਂ ਬਹਿਣਾ। ਪਹਿਲਾਂ ਤਾਂ ਮੈਨੂੰ ਉਹਨਾਂ ਕਹਿਣਾ ਵੀ ਗਿਆਨੀ ਜੀ ਮੈਨੂੰ ਜੱਫੀ ਪਾ ਕੇ ਮਿਲੋ। ਜੱਫੀ ਪਾ ਕੇ ਮਿਲਣਾ, ਦੂਜੇ ਮੰਜੇ ਤੇ ਬਿਠਾਉਣਾ, ਮੁੜ ਕੇ ਪ੍ਰਸ਼ਾਦੇ ਪਾਣੀ ਛਕਾਉਣਾ। ਉਹ ਜਦੋਂ ਸਰ ਨੂੰ ਕਹਿਣਾ ਵਾਹਿਗੁਰੂ ਜੀ ਆਓ ਵਾਹਿਗੁਰੂ ਜੀ, ਤੇ ਮੈਂ ਕਿਹਾ ਬਾਬਾ ਜੀ ਕਸਰ ਛੱਡ, ਕੋਈ ਮਾੜਾ ਮੋਟਾ ਕਰ ਲੈਣ ਦਿਓ। ਕਹਿੰਦੇ ਗਿਆਨੀ ਜੀ ਕਿਉਂ? ਮੈਂ ਕਿਹਾ ਵੀ ਜੇ ਬੀਬੀ ਹੋਈ ਤੁਸੀਂ ਕਹਿੰਦੇ ਵਾਹਿਗੁਰੂ ਜੀ, ਜੇ ਕੋਈ ਬੱਚਾ ਹੁੰਦਾ ਤਾਂ ਵੀ ਵਾਹਿਗੁਰੂ ਜੀ। ਗੁਰਮੁਖੋ, ਸਾਡਾ ਗਿਆਨ ਕੇਵਲ ਕਿਤਾਬਾਂ ਤੱਕ ਹੈ, ਜਿਹੜੇ ਬ੍ਰਹਮ ਗਿਆਨੀ ਉਹ ਕਿਤਾਬਾਂ ਤੋਂ ਗਾਂਹ ਲੰਘ ਜਾਂਦੇ ਨੇ।
ਮੈਨੂੰ ਕਹਿਣ ਲੱਗੇ, ਗਿਆਨੀ ਜੀ, ਮੈਂ ਤਾਂ ਤੁਹਾਡੇ ਵਰਗੇ ਗੁਰਮੁਖਾਂ ਕੋਲੋਂ ਸੁਣਿਆ ਕਿ ਸਾਰੇ 'ਚ ਰੱਬ ਵਸਦਾ, ਵਾਹਿਗੁਰੂ ਵਸਦਾ, ਤੇ ਜੇ ਵਾਹਿਗੁਰੂ ਵਸਦਾ ਤੇ ਫਿਰ ਬੱਚੇ ਵਾਹਿਗੁਰੂ ਨਾ ਆਖਾਂ, ਜੇ ਸਾਰੇ 'ਚ ਵਾਹਿਗੁਰੂ ਵਸਦਾ ਤੇ ਬੀਬੀਆਂ ਨੂੰ ਵਾਹਿਗੁਰੂ ਨਾ ਆਖਾਂ। ਮੈਂ ਕਿਹਾ, ਬਾਬਾ ਜੀ, ਜੋ ਤੁਸੀਂ ਕਹਿੰਦੇ ਬਿਲਕੁਲ ਦਰੁਸਤ ਹੈ, ਤੇ ਮੈਂ ਇਸ ਗੱਲ ਦੀ ਮੁਆਫੀ ਮੰਗਦਾ ਹਾਂ। ਸਾਡਾ ਗਿਆਨ, ਮੈਂ ਵਾਰ-ਵਾਰ ਕਹਿ ਰਿਹਾ ਵੀ ਸਾਡਾ ਗਿਆਨ ਬੜਾ ਛੋਟਾ ਹੈ, ਰੱਬ ਦੇ ਪਿਆਰਿਆਂ ਦਾ ਗਿਆਨ ਬਹੁਤ ਵੱਡਾ ਹੈ। ਜਿਹੜਾ ਆਪਾਂ ਅੰਮ੍ਰਿਤਸਰ ਸਾਹਿਬ ਤੋਂ ਆਉਂਦੇ ਹਾਂ, ਜਿਹੜਾ ਬਾਈਪਾਸ ਤੇ ਪੜਾਅ ਹੈ ਨਾ, ਉੱਥੇ ਨਿਸ਼ਾਨ ਸਾਹਿਬ ਦੇ ਵਿੱਚ ਇੱਕ ਉਹਨਾਂ ਨੇ ਬਾਬੇ ਹਨੂਮਾਨ ਦੀ ਫੋਟੋ ਲਾਈ ਹੈ। ਮੈਂ ਟਕਸਾਲੀ ਹਾਂ, ਮੇਰੀ ਵਿਚਾਰਧਾਰਾ ਥੋੜ੍ਹੀ ਜਿਹੀ ਕੱਟੜ ਹੈ, ਤੇ ਮੈਂ ਉਹਨਾਂ ਨੂੰ ਆਖਿਆ ਵੀ ਬਾਬਾ ਜੀ ਬੇਨਤੀ ਕਰਾਂ। ਕਹਿੰਦੇ, ਗਿਆਨੀ ਜੀ, ਹੁਕਮ ਕਰਿਆ ਕਰੋ, ਆਪਣਾ ਤਾਂ ਪਿਆਰ ਜੋ ਕਹੋਗੇ ਸਿਰ ਮੱਥੇ ਤੇ। ਮੈਂ ਕਿਹਾ, ਬਾਬਾ ਜੀ, ਥੋੜ੍ਹਾ ਜਿਹਾ ਵੇਖਿਆ ਕਰੋ। ਕਹਿੰਦੇ, ਜੀ ਕੀ? ਮੈਂ ਕਿਹਾ ਜੀ ਹਨੂਮਾਨ ਮਹਾਂਪੁਰਸ਼ਾਂ ਦੀ ਮੂਰਤੀ ਮੰਦਿਰ 'ਚ ਹੁੰਦੀ ਹੈ, ਤੁਸੀਂ ਨਿਸ਼ਾਨ ਸਾਹਿਬ ਨਾਲ ਟੰਗ ਦਿੱਤਾ। ਤੇ ਮੈਨੂੰ ਕਹਿਣ ਲੱਗੇ, ਗਿਆਨੀ ਜੀ, ਮੈਂ ਵੀ ਭਲਵਾਨ ਆ, ਉਹ ਵੀ ਭਲਵਾਨ ਆ, ਤੇ ਮੈਂ ਆਪਣਾ ਭਾਈਚਾਰਕਾ ਫੋਟੋ ਲਾਈ, ਤੇ ਜੇ ਕਹੋ ਤੇ ਲਾਹ ਦਿਆਂ, ਇਹ ਮੇਰੀ ਹੱਡ ਬੀਤੀ ਜੇ, ਮੈਂ ਕਿਸੇ ਦੇ ਕਹਿਣ ਤੇ ਨਹੀਂ, ਹੱਡ ਬੀਤੀ ਜੇ। ਕਹਿੰਦੇ, ਗਿਆਨੀ ਜੀ, ਮੈਂ ਵੀ ਭਲਵਾਨ ਆ, ਉਹ ਵੀ ਭਲਵਾਨ ਹੈ, ਮੈਨੂੰ ਚੰਗਾ ਲੱਗਾ ਤੇ ਮੈਂ ਆਪਣਾ ਭਾਈਚਾਰਾ ਕਰਕੇ ਤੇ ਉਹਨਾਂ ਦੀ ਫੋਟੋ ਲਾ ਦਿੱਤੀ, ਜੇ ਕਹੋ ਤੇ ਲਾਹ ਦਿਆਂ। ਮੈਂ ਕਿਹਾ, ਬਾਬਾ ਜੀ, ਮੇਰਾ ਗਿਆਨ ਫੇਲ ਹੋ ਗਿਆ, ਮੇਰੇ ਕੋਲ ਕੋਈ ਜਵਾਬ ਨਹੀਂ। ਇਹ ਜੇ ਗੁਰਮੁਖੋ, ਉਹਨਾਂ ਮਹਾਂਪੁਰਸ਼ਾਂ ਦੀ ਜੀਵਨੀ ਦੇ ਵਿੱਚੋਂ ਕੁਝ ਮੈਂ ਤੁਹਾਨੂੰ ਸੂਖਮ ਵਿਚਾਰਾਂ ਦਿੱਤੀਆਂ ਨੇ। ਤੇ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਬੇਪਰਵਾਹ ਸਦਾ ਰਾਂ ਕਰਕੇ, ਮੈਂ ਕੱਕਣੀ ਕਥਾ ਕਰਨ ਜਾਣਾ ਛੇਵੇਂ ਪਾਤਸ਼ਾਹ ਮਹਾਰਾਜ ਦੇ ਉੱਥੇ ਪਰਬ ਦੇ ਉੱਪਰ, ਤੇ ਜਦੋਂ ਉਹਨਾਂ ਮੈਨੂੰ ਤੋਰਨਾ ਨਾ, ਵਿੱਚੇ ਦਸਾਂ ਦੇ, ਵਿੱਚੇ ਪੰਜਾਹ ਦੇ, ਜਿੰਨੇ ਵੀ ਹੋਣੇ ਉਹਨਾਂ ਇਕੱਠੇ ਪਾ ਕੇ ਆਖਣਾ ਵੀ ਗਿਆਨੀ ਜੀ, ਅਸੀਂ ਗਿਣਤੀ ਛਿਣਤੀ ਨਹੀਂ ਕਰਦੇ, ਜਾਂ ਘਰ ਜਾ ਗਿਣ ਲਿਆ ਜੀ। ਆਪਾਂ ਤਾਂ ਗਿਣ ਗਿਣ ਕੇ ਦੇਣੇ ਵੀ ਕਿਤੇ ਵੱਧ ਨਾ ਚਲੇ ਜਾਣ, ਕਿਤੇ ਘੱਟ ਨਾ ਚਲੇ ਜਾਣ। ਉਹਨਾਂ ਲਿਫਾਫਾ ਭਰ ਕੇ ਆਖਣਾ ਵੀ ਗਿਆਨੀ ਜੀ, ਮੈਂ ਪਾ ਦਿੱਤੇ ਜੇ, ਤੁਸੀਂ ਜਾਣੋ ਤੇਰਾ ਦਾ ਕੰਮ ਜਾਣੇ, ਹੁਣ ਮੈਨੂੰ ਮੇਲਾ ਵੇਖ ਲੈਣ ਦਿਓ। ਇਹ ਸੀ ਉਹਨਾਂ ਦਾ ਜੀਵਨ। ਹੁਣ ਆਪਾਂ।